ਹਾਲ ਹੀ ਦੇ ਵਿੱਚ ਦਰਬਾਰ ਸਾਹਿਬ ਅੰਦਰ ਯੋਗਾ ਕਰਨ ਵਾਲੀ ਇੱਕ ਕੁੜੀ ਦੀ ਵੀਡੀਓ ਔਰ ਕੁਝ ਫੋਟੋਜ਼ ਸਾਹਮਣੇ ਆਈਆਂ ਸੀ। ਉਸ ਫੋਟੋ ਦੇ ਵਿੱਚ ਅਰਚਨਾ ਨਾਮ ਦੀ ਇਹ ਕੁੜੀ ਜਿਹੜੀ ਆ ਉਹ ਯੋਗਾ ਕਰ ਰਹੀ ਹੁੰਦੀ ਹੈ। ਦਰਬਾਰ ਸਾਹਿਬ ਦੇ ਅੰਦਰ, ਦਰਬਾਰ ਸਾਹਿਬ ਦੀ ਹਦੂਦ ਦੇ ਅੰਦਰ ਯੋਗਾ ਕੀਤਾ ਜਾ ਰਿਹਾ ਹੁੰਦਾ, ਜਿਸ ਤੋਂ ਬਾਅਦ ਮਾਮਲਾ ਭਖ ਜਾਂਦਾ। ਪਰ ਉਹ ਮਾਮਲਾ ਇਸ ਹੱਦ ਤੱਕ ਭਖਿਆ ਕਿ ਉਸ ਦੇ ਉੱਤੇ ਹੁਣ FIR ਜਿਹੜੀ ਹੈ ਉਹ ਦਰਜ ਕਰ ਲਈ ਗਈ ਹੈ। ਇਸ ਯੋਗਾ ਗਰਲ ਦੇ ਖਿਲਾਫ FIR ਦਰਜ ਕਰਕੇ ਤੇ ਕਾਰਵਾਈ ਨੂੰ ਅਮਲ 'ਚ ਲਿਆਂਦਾ ਗਿਆ। ਦਰਅਸਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸ਼ਿਕਾਇਤ ਕੀਤੀ ਗਈ ਸੀ, 295 ਏ ਦੇ ਚੱਲਦੇ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਸੀ ਔਰ ਆਖਰਕਾਰ ਥਾਣਾ ਡਿਵੀਜ਼ਨ ਈ ਦੇ ਵਿੱਚ FIR ਦਰਜ ਕਰ ਲਈ ਗਈ ਹੈ। FIR ਦਰਜ ਹੋਈ ਹੈ, ਪਰ ਦੂਜੇ ਪਾਸੇ ਗੁਜਰਾਤ ਦੇ ਵਿੱਚ ਇਸ ਕੁੜੀ ਨੂੰ ਸੁਰੱਖਿਆ ਦੇ ਦਿੱਤੀ ਗਈ ਹੈ, ਪੁਲਿਸ ਸਿਕਿਉਰਿਟੀ ਜਿਹੜੀ ਹੈ ਉਹ ਮੁਹੱਈਆ ਕਰਵਾ ਦਿੱਤੀ ਗਈ ਹੈ, ਕਿਉਂਕਿ ਸ਼ਾਇਦ ਇਹ ਖਦਸ਼ੇ ਲੱਗ ਰਹੇ ਹੋਣਗੇ, ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਔਰ ਭਾਵਨਾਵਾਂ ਨੂੰ ਠੇਸ ਪਹੁੰਚਣ ਦੇ ਨਾਲ ਨਾਲ ਹੋ ਸਕਦਾ ਹੈ ਕਿ ਵੱਡੇ ਪੱਧਰ ਦੇ ਉੱਤੇ ਰੋਸ ਵੀ ਜਾਗੇ। ਜੇ ਰੋਸ ਜਾਗੇਗਾ ਤਾਂ ਕੁਝ ਵੀ ਵਾਪਰ ਸਕਦਾ, ਜਿਸ ਵਾਸਤੇ ਇਸ ਤਰ੍ਹਾਂ ਦੀ ਸਿਕਿਉਰਿਟੀ ਜਿਹੜੀ ਹੈ ਉਹ ਅਮਲ ਦੇ ਵਿੱਚ ਲਿਆਉਂਦੀ ਗਈ ਹੈ। ਦੂਜੇ ਪਾਸੇ ਇਸ ਕੁੜੀ ਨੂੰ ਲੈ ਕੇ ਹੋਰ ਗੱਲ ਕਰੀਏ ਤੇ ਇਸ ਕੁੜੀ ਦੇ ਤਲਕਾਤ BJP ਦੇ ਨਾਲ ਵੀ ਦੱਸੇ ਜਾ ਰਹੇ ਨੇ, ਇਸ ਕੁੜੀ ਦੇ ਤਲਕਾਤ ਕੰਗਨਾ ਰਣੌਤ ਦੇ ਨਾਲ ਦੱਸੇ ਜਾ ਰਹੇ ਨੇ। ਉਹੀ ਕੰਗਨਾ ਰਣੌਤ ਜਿਹਨੂੰ ਹਾਲ ਹੀ ਦੇ ਵਿੱਚ ਚਪੇੜ ਪਈ ਸੀ ਔਰ ਉਹੀ ਕੰਗਨਾ ਰਣੌਤ ਜਿਹਨੂੰ ਥੱਪੜ ਪੈਣ ਤੋਂ ਬਾਅਦ ਸਿੱਖਾਂ ਦੇ ਉੱਤੇ ਸਿੱਧੇ ਹਮਲੇ ਹਿਮਾਚਲ ਤੇ ਹਰਿਆਣਾ ਦੇ ਵਿੱਚ ਹੋਣ ਲੱਗੇ, ਕੁੱਟਮਾਰ ਸਾਹਮਣੇ ਆਉਣ ਲੱਗੀ। ਦੋਵਾਂ ਦੇ ਵਿੱਚ Link ਹੈ ਕਿ ਨਹੀਂ ਹੈ, ਇਹ ਪੁਲਿਸ ਬਿਹਤਰ ਦੱਸ ਸਕਦੀ ਹੈ, ਪ੍ਰਸ਼ਾਸਨ ਬਿਹਤਰ ਦੱਸ ਸਕਦਾ, ਪਰ ਇਹ ਦੋਵੇਂ ਵਾਰਦਾਤਾਂ, ਇਹ ਦੋਵੇਂ ਚੀਜ਼ਾਂ, ਇਹ ਦੋਵੇਂ ਐਪੀਸੋਡਸ ਸਾਈਮਲਟੇਨੀਅਸਲੀ ਵਾਪਰੇ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਖੈਰ, ਇਸ ਤੋਂ ਬਾਅਦ ਇਹ ਵਾਰਦਾਤ ਵਾਪਰਦੀ ਹੈ ਯੋਗਾ ਡੇ ਦੇ ਉੱਤੇ। ਇਹ ਲੜਕੀ, ਇਹ ਯੋਗਾ ਗਰਲ ਜਿਹਦਾ ਨਾਮ ਅਰਚਨਾ ਆ, ਉਹ ਦਰਬਾਰ ਸਾਹਿਬ ਦੀ ਹਦੂਦ ਦੇ ਅੰਦਰ ਯੋਗਾ ਕਰਦੀ ਨਜ਼ਰ ਆਉਂਦੀ ਹੈ, ਜਿਸ ਤੋਂ ਬਾਅਦ ਉਹ ਤਸਵੀਰਾਂ ਵਾਇਰਲ ਹੁੰਦੀਆਂ ਔਰ ਵਾਇਰਲ ਹੋਣ ਦੇ ਨਾਲ ਹੀ ਅਚਾਨਕ ਰੋਸ ਭੜਕਦਾ ਹੈ। ਇੱਥੋਂ ਤੱਕ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਇਹ ਅਪੀਲ ਕਰ ਦਿੱਤੀ ਸੀ ਕਿ ਇਹ ਮਹਿਜ਼ ਮਨਮਤ ਹੈ, ਜਿਸ ਦਾ ਦਰਬਾਰ ਸਾਹਿਬ ਦੇ ਵਿੱਚ, ਜਿਸ ਦਾ ਸਿੱਖੀ ਦੇ ਵਿੱਚ ਕੋਈ ਵੀ ਲੈਣਾ ਦੇਣਾ ਨਹੀਂ ਹੈ। ਮਨਮਤ ਕਰਾਰ ਦੇ ਦਿੱਤਾ ਗਿਆ ਔਰ ਉਸ ਤੋਂ ਬਾਅਦ ਕਾਰਵਾਈ ਦੀ ਮੰਗ ਕਰ ਲਈ ਗਈ, ਥਾਣੇ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ, 295 ਏ ਦੀ ਧਾਰਾ ਇਵੋਕ ਕਰਨ ਦੀ ਗੱਲ ਕੀਤੀ ਗਈ ਔਰ ਉੱਥੇ ਹੀ ਪਰਚਾ ਜਿਹੜਾ ਉਹ ਦਰਜ ਕਰ ਦਿੱਤਾ ਗਿਆ, ਪਰ ਉਹਨੂੰ ਯਾਨੀ ਕਿ ਅਰਚਨਾ ਨੂੰ ਸਿਕਿਉਰਿਟੀ ਜਿਹੜੀ ਹੈ ਉਹ ਦੇ ਦਿੱਤੀ ਗਈ ਹੈ ਗੁਜਰਾਤ ਦੇ ਵਿੱਚ। ਹੁਣ ਗੱਲ ਇੱਥੇ ਆ ਕੇ ਨਹੀਂ ਨਿਬੜਦੀ, ਸਗੋਂ ਇੱਕ ਹੋਰ ਵੀਡੀਓ ਸਾਹਮਣੇ ਆਉਂਦੀ ਹੈ। ਉਸ ਦੇ ਵਿੱਚ ਅਰਚਨਾ ਨਾਂ ਦੀ ਇਹ ਕੁੜੀ ਜਿਹੜੀ ਯੋਗਾ ਗਰਲ ਹੈ, ਉਹ ਸ਼ਿਵ ਮੰਦਿਰ ਦੇ ਵਿੱਚ ਵੀ ਨਜ਼ਰ ਆਈ ਹੈ। ਉੱਥੇ ਵੀ ਇੱਕ ਵੀਡੀਓ ਇਸਨੇ ਬਣਾਈ ਹੈ। ਗੱਲ ਇੱਥੇ ਕਮਿਊਨਲ ਟਿੱਪਣੀਆਂ ਕਰਨ ਦੀ ਨਹੀਂ ਹੈ, ਕਿਸੇ ਕਮਿਊਨਿਟੀ ਨੂੰ ਟਾਰਗੇਟ ਨਹੀਂ ਕੀਤਾ ਜਾ ਰਿਹਾ ਜਾਂ ਕਿਸੇ ਨਾਲ ਕਿਸੇ ਦਾ ਕੰਪੈਰੀਜ਼ਨ ਨਹੀਂ ਕੀਤਾ ਜਾ ਰਿਹਾ। ਗੱਲ ਇੱਥੇ ਤੱਥਾਂ ਦੀ ਹੈ ਔਰ ਇੱਕ ਐਪੀਸੋਡ ਨੂੰ ਦੂਜੇ ਐਪੀਸੋਡ ਦੇ ਨਾਲ ਮੇਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਧਰਮ ਸਾਰੇ ਹੀ ਵੱਡੇ ਨੇ ਔਰ ਧਰਮਾਂ ਦੇ ਆਧਾਰ ਦੇ ਉੱਤੇ ਵੰਡ ਹਰਗਿਜ਼ ਨਹੀਂ ਪੈਣੀ ਚਾਹੀਦੀ, ਪਰ ਇੱਥੇ ਇਸ ਐਪੀਸੋਡ ਨੂੰ ਵੀ ਇਹਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾਣੀ ਚਾਹੀਦੀ। ਇੱਕ ਪਾਸੇ ਤਾਂ ਦਰਬਾਰ ਸਾਹਿਬ ਜਿਹੜਾ ਮਨਮਤ ਨੂੰ ਬਿਲਕੁਲ ਵੀ ਵਧਾਵਾ ਨਹੀਂ ਦਿੰਦਾ, ਉਹ ਦਰਬਾਰ ਸਾਹਿਬ ਉਸ ਦੀ ਹਦੂਦ ਹੈ ਔਰ ਉਸ ਦੇ ਅੰਦਰ ਇਸ ਤਰ੍ਹਾਂ ਦੀ ਵਾਰਦਾਤ ਵਾਪਰਨਾ, ਔਰ ਦੂਜੇ ਪਾਸੇ ਇਹੀ ਕੁੜੀ, ਅਰਚਨਾ ਨਾਂ ਦੀ ਇਹ ਕੁੜੀ ਸ਼ਿਵ ਮੰਦਿਰ ਜਾਂਦੀ ਹੈ, ਸ਼ਿਵ ਜੀ ਦੇ ਸਾਹਮਣੇ ਆਪਣੀ ਅਰਦਾਸ ਕਰਦੀ ਹੈ, ਪਰ ਉੱਥੇ ਬੜੇ ਹੀ ਡਿਸਪਲਿਨਰੀ ਮੈਨਰ ਦੇ ਨਾਲ ਪੇਸ਼ ਆਉਂਦੀ ਨਜ਼ਰ ਆਉਂਦੀ ਹੈ। ਉੱਥੇ ਯੋਗਾ ਨਹੀਂ ਕਰਦੀ, ਉੱਥੇ ਹੱਥ ਜੋੜ ਕੇ ਖੜਦੀ ਹੈ ਔਰ ਉੱਥੇ ਜਾ ਕੇ ਮੱਥਾ ਟੇਕਦੀ ਹੈ। ਮੱਥਾ ਟੇਕ ਕੇ ਬੜੇ ਸਤਿਕਾਰਯੋਗ ਤਰੀਕੇ ਦੇ ਨਾਲ ਮੰਦਰ ਚੋਂ ਬਾਹਰ ਆ ਜਾਂਦੀ ਹੈ। ਹੁਣ ਇੱਥੇ ਆ ਕੇ ਵੀ ਸਵਾਲ ਖੜੇ ਹੋ ਰਹੇ ਨੇ ਕਿ ਕਿਉਂ ਸ਼ਿਵ ਟੈਂਪਲ ਦੇ ਵਿੱਚ ਜਾ ਕੇ, ਸ਼ਿਵ ਮੰਦਿਰ 'ਚ ਜਾ ਕੇ ਉੱਥੇ ਯੋਗਾ ਕਿਉਂ ਨਹੀਂ ਪਰਫਾਰਮ ਕੀਤਾ? ਯੋਗਾ ਪਰਫਾਰਮ ਕਰਨ ਲਈ ਸਿਰਫ ਦਰਬਾਰ ਸਾਹਿਬ ਹੀ ਕਿਉਂ ਚੇਤਾ ਆ ਗਿਆ? ਜਾਂ ਫਿਰ ਜੇ ਯੋਗਾ ਡੇ ਵੀ ਸੀਗਾ ਤਾਂ ਯੋਗਾ ਡੇ ਵਾਲੇ ਦਿਨ ਹੋਰ ਮੰਦਿਰ ਵੀ ਖੁੱਲੇ ਸਨ, ਗਿਰਜਾ ਘਰ ਵੀ ਖੁੱਲੇ ਸਨ, ਉੱਥੇ ਜਾ ਕੇ ਵੀ ਯੋਗਾ ਕੀਤਾ ਜਾ ਸਕਦਾ ਸੀ। ਸਿਰਫ ਦਰਬਾਰ ਸਾਹਿਬ ਦੇ ਅੰਦਰ ਹੀ ਯੋਗਾ ਕਿਉਂ ਕੀਤਾ ਗਿਆ? ਇਹ ਸਵਾਲ ਹੁਣ ਖੜੇ ਕੀਤੇ ਜਾ ਰਹੇ ਨੇ। ਔਰ ਇਹਨਾਂ ਸਵਾਲਾਂ ਦੇ ਆਧਾਰ ਦੇ ਉੱਤੇ ਜਿੱਥੇ ਇੱਕ ਪਾਸੇ FIR ਦਰਜ ਹੋ ਗਈ ਹੈ, ਦੂਜੇ ਪਾਸੇ ਇਸ ਕੁੜੀ ਨੂੰ, ਅਰਚਨਾ ਨੂੰ ਸਿਕਿਉਰਿਟੀ ਜਿਹੜੀ ਹੈ ਉਹ ਦੇ ਦਿੱਤੀ ਗਈ ਹੈ। ਸਿਕਿਉਰਿਟੀ ਦੇਣ ਦਾ ਮਤਲਬ ਕੀ ਹੈ? ਕਿ ਸਿੱਖ ਇਸ ਦੇ ਨਾਲ ਕੁਝ ਗਲਤ ਕਰਨਾ ਚਾਹੁੰਦੇ ਨੇ, ਇਹ ਪ੍ਰੂਵ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਕਿ ਇਸ ਕੁੜੀ ਦੇ ਖਿਲਾਫ ਜੇ ਰੋਸ ਭੜਕਿਆ ਵੀ ਹੈ ਤਾਂ ਕੀ ਇਸ ਕੁੜੀ ਦੇ ਨਾਲ ਸਿੱਖ ਕਮਿਊਨਿਟੀ ਦੇ ਵੱਲੋਂ ਕੁਝ ਗਲਤ ਕੀਤਾ ਜਾਵੇਗਾ, ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਕਰਕੇ ਸਿਕਿਉਰਿਟੀ ਦੇ ਦਿੱਤੀ ਗਈ ਹੈ। ਇਦਾਂ ਹਰਗਿਜ਼ ਨਹੀਂ ਪੇਸ਼ ਆਉਣਾ ਚਾਹੀਦਾ ਔਰ ਨਾ ਹੀ ਸ਼ਾਇਦ ਪੇਸ਼ ਆਵੇਗਾ, ਪਰ ਤਾਂ ਵੀ ਇਸ ਗੱਲ ਨੂੰ ਵਧਾਉਣ ਦੀ ਕੋਸ਼ਿਸ਼ ਜਿਹੜੀ ਆ ਉਹ ਜ਼ਰੂਰ ਕੀਤੀ ਜਾ ਰਹੀ ਹੈ। ਗੁਜਰਾਤ ਦੇ ਵਿੱਚ ਸਿਕਿਉਰਿਟੀ ਇਸ ਮਹਿਲਾ ਨੂੰ ਪ੍ਰਦਾਨ ਕਰ ਦਿੱਤੀ ਗਈ ਹੈ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਉਹ ਸਮਾਂ ਦੱਸੇਗਾ। ਫਿਲਹਾਲ
Subscribe to One India channel and never miss an update.